ਹੂੰ ਸਟਿੱਕ ਲਓ।
ਐਂ ਕਰ। ਅੱਜ ਮੈਂ ਦੋਸਤੋ ਆਪਦੇ ਪੁੱਤ ਕੋਲੇ ਆਇਆ, ਜੈਮਨ ਚਮਕੀਲਾ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੈਮਨ, ਮੈਂ ਤੇਰਾ ਕੀ ਲੱਗਦਾ?
ਤੁਸੀਂ ਮਾਮਾ ਜੀ।
ਹਾਂ। ਅਸੀਂ ਫਰੀਦਕੋਟ ਸਾਡੇ ਸਾਡਾ ਗੁਆਂਢ ਘਰ ਸੀ ਇੱਕ ਦੂਜੇ ਦਾ।
ਫਰੀਦਕੋਟ ਤੋਂ, ਗਿਆਰਾਂ ਨੰਬਰ ਗਲੀ, ਡੋਗਰ ਬਸਤੀ।
ਹਾਂ, ਤੇ ਇਹ ਉਦੋਂ ਛੋਟਾ ਜਿਹਾ ਸੀ ਤੇ ਮੇਰੇ ਕੋਲੇ ਖੇਡਦਾ ਹੁੰਦਾ ਸੀ, ਮੇਰੇ ਹੱਥਾਂ 'ਚ ਮੈਂ ਚੱਕ ਚੱਕ ਕੇ ਖਿਡਾਇਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਇਹਦੇ ਮਾਮਾ ਜੀ ਸਰਦਾਰ ਬਲਵੀਰ ਸਿੰਘ ਰਿਟਾਇਰ ਹੋਏ ਇੰਸਪੈਕਟਰ, ਤੇ ਉਦੋਂ ਹੌਲਦਾਰ ਹੁੰਦੇ ਸੀ, ਫਿਰ ਐਸਆਈ ਬਣੇ।
ਇਹ ਐਸ ਹਾਂ।
ਫਿਰ ਅਸੀਂ ਇਕੱਠੇ ਡਿਊਟੀ ਕੀਤੀ ਮੈਂ ਤੇ ਬਲਵੀਰ ਨੇ।
ਹੂੰ।
ਬਹੁਤ ਕੁਛ ਇਸ ਪਰਿਵਾਰ ਬਾਰੇ ਤੇ ਇਹਦੇ ਬਾਰੇ ਮੇਰੇ ਕੋਲੇ ਮੈਂ ਤੁਹਾਡੇ ਨਾਲ ਸਾਂਝਾ ਕਰਾਂਗੇ, ਪਰ ਸਾਨੂੰ ਜਿਹੜਾ ਫਿਲਮ ਦਾ ਇੱਕ ਸੀਨ ਵਿਖਾਇਆ ਗਿਆ ਵੀ ਤੇਰੇ ਮੰਮੀ ਡੈਡੀ ਦੀਆਂ ਡੈੱਡ ਬੋਡੀਆਂ ਪਈਆਂ, ਤੇ ਜਿਹੜਾ ਉਹ ਮੈਨੇ ਮੇਰੇ ਗਲੇ ਨਹੀਂ ਉਤਰਿਆ, ਕਿਉਂਕਿ ਜਿਹੜਾ ਫਰੀਦਕੋਟ ਵਾਲਾ ਪਰਿਵਾਰ ਸੀਗਾ, ਇਹਦੇ ਨਾਨਾ ਜੀ ਗਿਆਨੀ ਗੁਰਚਰਨ ਸਿੰਘ ਜੀ, ਇਹਦੇ ਮਾਮਾ ਜੀ ਬਿਜਲੀ ਬੋਰਡ 'ਚ ਉਸ ਵੇਲੇ ਜੇਈ ਸਨ, ਇਹਦੇ ਮਾਮਾ ਜੀ ਦੂਜੇ ਸਰਦਾਰ ਬਲਵੀਰ ਸਿੰਘ ਉਹ ਵੀ ਸਾਡੇ ਮਹਿਕਮੇ ਦੇ ਵਿੱਚ ਸਨ, ਹੌਲਦਾਰ ਸੀ ਉਦੋਂ।
ਬਹੁਤ ਪ- ਹਾਂ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ। ਹੂੰ। ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਨਾਨਾ ਜੀ ਡਰਾਮਾ ਇੰਸਪੈਕਟਰ ਸੀ ਲੋਕ ਸੰਪਰਕ ਵਿਭਾਗ ਦੇ ਵਿੱਚ। ਸਮਰੱਥ ਪਰਿਵਾਰ ਸੀ, ਪੜ੍ਹੀ ਲਿਖੀ, ਤੇ ਸਾਰਾ ਪਰਿਵਾਰ ਵੈਲ ਸੈਟਲਡ ਪਰਿਵਾਰ ਸੀ।
ਪੜ੍ਹੀ ਲਿਖੀ ਫੈਮਿਲੀ ਸੀਗੀ, ਕਿਤੇ ਕੋਈ ਇੱਦਾਂ ਥੋੜ੍ਹੀ ਸੀਗਾ।
ਪਰ ਇਹੋ ਜਿਹੀ ਸੋਚ ਹੀ ਨਹੀਂ ਸਕਦੇ ਜਿਹੋ ਜਿਹੀ ਗੱਲ ਉਹ ਦਿਖਾਈ ਗਈ ਹੈ, ਕਿਉਂਕਿ ਇਸ ਪਰਿਵਾਰ ਦੇ ਵਿੱਚ ਇਹ ਜਦੋਂ ਬੱਚਾ ਜਾਂਦਾ ਫਿਰ ਉਹਨਾਂ ਨੇ ਇਹਦਾ ਪਾਲਣ ਪੋਸ਼ਣ ਕੀਤਾ।
ਹਾਂਜੀ ਹਾਂਜੀ।
ਅਸੀਂ ਇਹਨੂੰ ਛੋਟੇ ਹੁੰਦੇ ਨੂੰ ਚੱਕਦੇ ਰਹੇ, ਸਾਡੀ ਹਮਦਰਦੀ ਸੀ, ਬੱਚਾ ਸੀ ਛੋਟਾ ਜਿਹਾ ਉਦੋਂ ਇਹ, ਛੋਟਾ ਭਰਾ ਦੀ ਜਦੋਂ ਡੈਥ ਹੋਈ ਇਹਦੇ ਦੀ, ਉਹ ਵੀ ਸਾਰਾ ਸੀਨ ਅੱਖਾਂ ਨਾਲ ਦੇਖਿਆ।
ਹੂੰ।
ਇਸ ਕਰਕੇ ਵੀਰੋ ਇਹ ਬੱਚੇ ਦਾ ਸਾਥ ਦਿਓ ਜਿੰਨਾ ਦੇ ਸਕਦੇ ਹਾਂ। ਹੁਣ ਸਾ ਅਸੀਂ ਵੀ ਇਹਦਾ ਜਿੰਨਾ ਸਾਥੋਂ ਕਰ ਸਕਦੇ ਅਸੀਂ ਕਰਾਂਗੇ, ਤੇ ਤੁਹਾਨੂੰ ਵੀ ਸਾਡੀ ਅਪੀਲ ਹੈ, ਐਡੇ ਵੱਡੇ ਸਟਾਰ ਦਾ ਬੇਟਾ ਹੋਵੇ ਤੇ ਸਾਡਾ ਅਸੀਂ ਇਹਦੀ ਮਦਦ ਨਾ ਕਰ ਸਕੀਏ, ਸਾਡੇ ਵਾਸਤੇ ਨਹੀਂ ਮਾੜੀ ਗੱਲ ਹੈ।
ਹਾਂਜੀ।
ਆਪਾਂ ਸਾਰੇ ਇਹਦੀ ਹੈਲਪ ਕਰੋ। ਜੈਮਨ, ਤੂੰ ਕੁਛ ਕਹਿਣਾ ਪੁੱਤ?
ਨਾ ਬਸ ਠੀਕ ਹੈ ਜੀ, ਤੁਸੀਂ ਆਏ ਹੋ ਚੱਲ ਕੇ, ਬਹੁਤ ਵਧੀਆ ਲੱਗਿਆ।
ਠੀਕ ਹੈ, ਤੇ ਗਾਣਿਆਂ ਨੂੰ ਗਾਣਿਆਂ ਨੂੰ ਸ਼ੇਅਰ ਕਰਿਆ ਕਰੋ। ਮੈਂ ਤਾਂ ਜਦੋਂ ਵੀ ਲੁਧਿਆਣੇ ਆਉਣਾ ਹੁੰਦਾ,
ਹਾਂ, ਗਾਣਿਆਂ ਨੂੰ ਸ਼ੋਅ ਲੱਗਣ, ਕੰਮ ਆਪਣਾ ਚੱਲੇ, ਆਪਾਂ ਨੂੰ ਹੋਰ ਕੀ ਚਾਹੀਦਾ ਜੀ।
ਵੱਧ ਤੋਂ ਵੱਧ ਜਿਵੇਂ ਮੇਲਿਆਂ ਦੇ ਵਿੱਚ ਇਹਨੂੰ ਬੁੱਕ ਕਰੋ, ਇਹਨੂੰ ਆਪਾਂ ਟਰੈਕ 'ਤੇ ਲਿਆਈਏ।
ਹਾਂ। ਬਸ।
ਤੇ ਮੈਂ ਤਾਂ ਹਾਂ ਜਦੋਂ ਮੈਂ ਤਾਂ ਆਉਣਾ ਇਹਨੂੰ ਮਿਲ ਕੇ ਜਾਂਦਾ ਹੁੰਦਾ, ਮੇਰਾ ਤਾਂ ਇਹ ਬੱਚਾ ਆਪਦਾ।
ਹਾਈਲਾਈਟ ਹੋਈਏ। ਹਾਂਜੀ। ਹਾਂ, ਬਿਲਕੁਲ ਬਿਲਕੁਲ।
ਤੇ ਇੱਥੇ ਵੀਡੀਓ ਖਤਮ ਕਰਦੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੇ ਵੱਧ ਤੋਂ ਵੱਧ ਇਹਦੇ ਪ੍ਰੋਗਰਾਮ ਜੈਮਨ ਦੇ ਲਵਾਓ, ਤੇ ਸਾ- ਸਾਡੀ ਇਹੀ ਤੁਹਾਨੂੰ ਅਪੀਲ ਹੈ।
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ।